ਤੁਸੀਂ ਚੁੱਪ ਕਰੋ ਇੱਕ ਮਿੰਟ। ਮੰਮੀ, ਮੇਰੀ ਗੱਲ ਸੁਣੋ, ਇਹ ਗੱਲ ਤੁਹਾਡੇ ਤੇ ਨਿਬੜਨੀ ਆ। ਤੁਸੀਂ ਦੇਣਾ ਚਾਹੁੰਦੇ ਜੇ ਕੁੜੀ ਨੂੰ ਹਿੱਸਾ ਆ ਘਰ ਚੋਂ? ਬੋਲੋ।
ਹੁਣ ਪੁੱਤ ਮੈਂ
ਮੰਮੀ ਨੇ ਕੀ ਦੱਸਣਾ ਵਾ? ਮੈਂ ਦੱਸਦਾ ਵਾ। ਚੱਲ ਗੁਰਪ੍ਰੀਤ ਸਾਹਮਣੇ ਕਮਰੇ 'ਚ ਚੱਲ ਇਧਰੋਂ।
ਉਹ ਮੇਰੀ ਗੱਲ ਸੁਣ, ਕਿਹੜੇ ਕਿਹੜੇ ਕਮਰੇ 'ਚ ਆ? ਕਿੱਧਰ?
ਤੂੰ ਇੱਟ ਲਾਈ ਹੈ ਕਮਰੇ 'ਚ, ਸਾਡੇ ਆਪਣੇ ਕਮਰੇ ਆ।
ਦਿਮਾਗ ਖਰਾਬ।
ਗੁਰਪ੍ਰੀਤ, ਲੈ ਸਮਾਨ, ਕਿਹੜਾ ਰੋਕਦਾ ਭਲਾ ਇੱਥੇ?
ਰੋਕਦਾ ਕਿਉਂ ਨਹੀਂ ਆ ਇੱਥੇ? ਕਿੱਧਰ ਚੱਲ ਜਾਏਗਾ?
ਰੋਕ ਕੇ ਤੇ ਵਿਖਾਈ ਤੂੰ।
ਹੈਲੋ, ਮੇਰੀ ਗੱਲ ਸੁਣ ਭਾਜੀ, ਸਿੱਧੀ ਜਿਹੀ ਗੱਲ ਹੈ, ਜਵਾਈ ਹੋਏਗਾ ਤੂੰ ਆਪਣੇ ਘਰੇ ਹੋਏਗਾ।
ਹਾਂ,
ਮੇਰੀ ਗੱਲ ਸੁਣ, ਇੱਥੇ ਹਰ ਏਦਾਂ ਦੀ ਹਰਕਤ ਨਾ ਕਰ। ਮੇਰੀ ਗੱਲ ਸੁਣ,
ਓਏ ਆਪਣੇ ਘਰੇ ਨਹੀਂ ਜਵਾਈ, ਮੈਂ ਇਸ ਘਰ ਦਾ ਵਾ। ਆਹੋ, ਸੁਣ ਲੈ ਮੇਰੀ
ਇਸ ਘਰ ਦਾ ਹੀ ਹੈ ਨਾ,
ਭਾਜੀ, ਭਾਜੀ,
ਗੱਲ।
ਇਹ ਘਰ ਤੇਰੇ ਨਾਂ ਨਹੀਂ ਹੋ ਗਿਆ।
ਇਹ ਧੱਕਾ ਹੁੰਦਿਆ, ਇਹ ਧੱਕਾ।
ਭਾਬੀ, ਤੁਸੀਂ ਨਾ ਬੋਲੋ, ਤੁਹਾਡੀ ਗੱਲ ਨਹੀਂ, ਤੁਸੀਂ ਬਾਹਰ ਚਲੋ, ਚਲੋ ਬਾਹਰ।
ਮੇਰੀ ਗੱਲ ਸੁਣ ਲਓ
ਮੇਰੀ ਗੱਲ ਸੁਣੋ, ਸਿੱਧੀ
ਆਹੋ, ਬਾਹਰ ਚਲੋ ਤੁਸੀਂ।
ਰਣਜੀਤ, ਵੇਖ ਲਓ, ਦਬਕੇ ਮਾਰਦੇ ਜੇ।
ਸਿੱਧੀ ਗੱਲ, ਦਬਕੇ ਦੁਬਕੇ ਮਾਰੇ ਤੇ ਸਮਾਨ ਚੁੱਕ ਕੇ ਬਾਹਰ ਸੁੱਟ ਦੋਗੇ।
ਯਾਰ, ਮੈਂ ਉਹਨੂੰ ਕਹਿ ਤੂੰ ਨਾ ਬੋਲ ਵਿੱਚ।
ਸਮਾਨ ਮੈਂ ਕਿਹਾ ਛੱਡੋ, ਸਾਡਾ ਸਮਾਨ, ਸਾਡਾ ਸਮਾਨ ਸੁੱਟ ਦੋਗੇ?
ਰਾਣ ਭਾਜੀ, ਤੁਹਾਨੂੰ ਮੈਂ ਕਹਿ ਤਾ ਨਾ, ਹਟ ਜਾਓ। ਹੱਥ ਲੱਗੀ ਨਾ ਕਰਨਾ ਜਨਾਨੀ ਨਾਲ।
ਮੇਰੀ ਗੱਲ ਸੁਣੋ, ਹੱਥ ਲੱਗੀ ਕੌਣ ਕਰਦੇ ਆ ਇਹਦੇ?
ਤੁਸੀਂ ਕਹਿੰਦੇ ਧੱਕੇ ਨਾਲ ਕਹਿੰਦੇ, ਅਸੀਂ ਆਪਣੇ ਘਰ ਆ, ਅਸੀਂ ਆਪਣੇ ਘਰ ਆ।
ਧੱਕੇ ਨਾਲ ਕੌਣ ਵੜਦੇ ਇੱਥੇ? ਅਲਮਾਰੀਆਂ ਖੋਲ ਕੇ ਦੱਸ ਦੋ ਕੀ ਹੈ ਇਹ। ਤੁਹਾਡਾ ਕਿਹੜਾ ਆਪਣੇ ਘਰ ਕਿੱਥੋਂ ਗਿਆ?
ਤੇ ਆਪਣਾ ਹੀ ਹੈ ਘਰ, ਆਪਣਾ ਘਰ ਸਾਡਾ
ਕਿੱਥੋਂ ਹੋ ਗਿਆ? ਮੰਮੀ ਨੂੰ ਪੁੱਛ ਕਿਹਦਾ ਘਰ ਆ।
ਮੇਰੀ ਗੱਲ ਸੁਣੋ,
ਆ ਚੱਲ ਜਾ ਫੜਾਈ ਫੜਾਈ
ਕਿਹੜਾ ਆਪਣਾ ਵਾ?
ਸਮਾਨ ਚੁੱਕੋ ਤੇ ਨਿਕਲੋ ਇੱਥੋਂ ਬਾਹਰ।
ਮਿੰਟ।
ਇੱਕ ਮਿੰਟ, ਜਿੰਨਾ ਚਿਰ ਮੰਮੀ ਤੁਹਾਨੂੰ ਹਿੱਸਾ ਨਹੀਂ ਦਿੰਦੀ ਜਾਂ ਸਹਿਮਤ ਨਹੀਂ ਹੁੰਦੀ, ਓਨਾ ਚਿਰ ਇਹ ਘਰ ਤੁਹਾਡਾ ਨਹੀਂ ਆ।
ਮੈਂ ਕਿਹਾ ਸਾਡਾ ਘਰ
ਮੇਰੀ ਗੱਲ ਸੁਣ ਲਾ,
ਧੱਕੇ ਨਾਲ ਕਿੱਥੇ ਵੜ ਦੋਗੇ ਤੁਸੀਂ?
ਭਾਬੀ, ਸਾਡਾ ਹੀ ਘਰ ਆ, ਤੁਸੀਂ ਬੋਲੋ ਨਾ ਵਿੱਚ।
ਇੱਥੇ ਹੀ ਆ, ਜੰਮੇ ਪਲੇ ਆ।
ਉਹਨਾਂ ਨੇ ਪਰਮਿਸ਼ਨ ਦੇਤੀ?
ਆਹੋ, ਅੱਗੇ ਤੁਸੀਂ ਲੜਾਈ ਪਾਈ ਵਿੱਚ, ਤੁਸੀਂ ਪਾਈ ਆ।
ਦੇਤੀ ਪਰਮਿਸ਼ਨ? ਦੇਤੀ ਹਿੱਸੇ ਦੀ ਉਹਨਾਂ ਨੇ?
ਆ ਦੇ ਦੇਣਗੇ ਪਰਮਿਸ਼ਨ, ਅਸੀਂ ਘਰ ਬੈਠੇ ਆ
ਆਪਾਂ ਲੈ ਲਾਂਗੇ ਆਪੇ।
ਤੁਸੀਂ ਤਾਂ ਧੱਕਾ ਕਰਨ ਦੇ ਜਾਣ ਕੇ,
ਨਾ, ਕੋਈ ਨਹੀਂ ਦੇ ਦਾਂਗੇ। ਕਦਾ ਧੱਕਾ ਕਰਨ ਦੇ ਆ? ਕਿ ਧੱਕਾ ਤੁਸੀਂ ਕਰਨ ਦੇ?
ਹਰ ਪਾਸੇ ਧੱਕਾ ਕਰੀ ਜਾਓਗੇ।
ਆਹੋ ਯਾਰ, ਤੂੰ ਸਮਝਾਉਂਦਾ ਕਿਉਂ ਨਹੀਂ? ਤੂੰ ਮਗਰ ਲੱਗਾ ਵੇ।
ਮੇਰੀ ਗੱਲ ਸੁਣ ਲਓ, ਇਹ ਕਰਨ ਦੇ ਜੇ ਤੁਸੀਂ ਧੱਕਾ ਤੇ ਨਾ ਧੱਕਾ ਕਰੋ, ਚੰਗੇ ਰਹੋਗੇ। ਮੰਮੀ ਨੇ ਤੁਹਾਨੂੰ ਪਰਮਿਸ਼ਨ ਦੇਤੀ ਹਿੱਸੇ ਦੀ?
ਭਾਬੀ, ਤੁਸੀਂ ਨਾ ਬੋਲੋ ਵਿੱਚ, ਤੁਹਾਨੂੰ ਗੱਲ। ਯਾਰ, ਤੂੰ ਸਮਝਾਉਂਦਾ ਕਿਉਂ ਨਹੀਂ ਆਪਣੀ ਜਨਾਨੀ ਨੂੰ? ਯਾਰ, ਤੂੰ
ਮੈਂ ਹੱਥ ਹੋਈ ਖੜਾ
ਦਿਮਾਗ ਖਰਾਬ ਹੈ।
ਮੈਂ ਸਮਝਾਉਣਾ ਕਿ ਮੈਂ ਯਾਰ।
ਸਿੱਧੀ ਗੱਲ ਸੁਣ, ਮੈਂ ਆ ਵੇਖ ਲਓ,
ਨਾ ਨਾ ਮੇਰੇ ਸੁਣ ਲੈ ਪੈ ਗਈ ਤੈਨੂੰ ਪਤਾ
ਆ
ਮੰਮੀ, ਤੂੰ ਆ
ਨਹੀਂ।
ਕਰਨ ਦੇ।
ਗਲਤ, ਇਹ ਤੇਰੇ ਕਰਕੇ ਸਭ ਕੁਝ ਹੋਣ ਡਿਆ, ਤੇਰੇ ਕਰਕੇ।
ਮੇਰਾ ਪੁੱਤ
ਚੁੱਕੋ ਸਮਾਨ
ਤੂੰ ਬੋਲਦੀ ਆ,
ਮਰਵਾਉਣੇ ਆਲੇ
ਉਹਦਾ ਬਾਹਰ।
ਉਹਨਾਂ ਦੀ ਗੱਲ ਕਰਦੀ ਆ ਤੂੰ।
ਤੇਰੇ ਗਾੜੀ ਜੋੜੇ ਹੱਥ।
ਕਿੱਧਰ ਸੁੱਟ ਲੱਗਾ ਸਮਾਨ ਤੂੰ?
ਮੈਂ ਸਿੱਧੀ ਗੱਲ ਤੇ
ਭਰਾ ਸਾਡਾ ਹੀ ਆ ਇਹ।
ਬਚਾਓ ਇਹਨਾਂ ਨੂੰ।
ਸਾਡਾ ਹੀ ਜੀ ਹੈ।
ਦੱਸ ਉਹਨੂੰ ਕੀ ਆ?
ਏ ਮੇਰੇ ਮੁੰਡੇ ਹੋਣਾ ਪਾਗਲ
ਇਹ ਕੀ ਗੱਲ ਹੈ? ਹੈ ਸਿਆਪਾ ਹੀ ਪਾਉਂਦੇ ਜੇ।
ਲੜਾਈ ਮੈਨੂੰ ਕੋਈ ਮਾਰਾ ਤੇ ਤੇਰਾ ਭਲਾ ਕਰ ਮਾਰਾ
ਪਾਤਰੇ ਲੜਾਉਣ ਡਈ ਆ। ਆਹ ਤੇਰੇ ਗਾੜੀ ਜੋੜੇ ਹੱਥ, ਬਾਹਰ ਨਿਕਲ, ਬਾਹਰ ਨਿਕਲ।
ਮੇਰੀ ਗੱਲ ਸੁਣੋ ਰੋਹਿਤ, ਰਣਜੀਤ ਬਾਜੀ,
ਕੀ ਆ? ਕੀ ਆ?
ਉਹ ਛੱਡੋ।
ਬਸ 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 ਬਸ
ਕੀ ਕਰਨ ਦੇ ਜੇ?
ਕੀ ਆ ਦੱਸ?
ਬਸ।
ਇਹ ਮੰਮੀ, ਤੇਰਾ ਸਾਰੀ ਲੜਾਈ ਪਾਈ, ਤੇਰੀ ਪਾਈ, ਤੂੰ ਪਾ ਦੀ ਕੋ ਤੇ ਮਰਵਾ ਦੇਣਾ ਤੂੰ ਕਿਸੇ ਨੂੰ ਇੱਥੇ।
ਇਹ ਸ਼ੈਤਾਨ ਬੰਦੇ ਮਰਵਾਉਣੇ ਹੋ ਗਾ ਹੁਣ।
ਗੁਰਪ੍ਰੀਤ, ਫੜਾਈ ਮੈਨੂੰ ਕੋਈ ਜੇ ਮਾਰੇ ਸਿਰ ਤੇ।
ਰਣਜੀਤ, ਪਾਗਲ ਹੋ ਗਏ ਜੇ?
ਪਰੇ ਹੋ, ਪਰੇ ਹੋ,
ਪਾਗਲ ਪਾਗਲ ਦੱਸੋ ਮੈਂ
ਐਵੇਂ ਸਿਆਪਾ ਕਰਨੇ ਜੇ।
ਪਰੇ ਹੋ। ਮੈਂ ਦੱਸਾਂ ਮੈਂ ਫੇਰ
ਸ਼ਰਾਈ ਹੋ ਗਏ ਜੇ।
ਬਾਹਰ
ਮੈਂ
ਦਿਮਾਗ ਨਹੀਂ ਖਰਾਬ ਤੁਹਾਡਾ?
ਮਾਰਦਾ ਤੇਰੇ, ਮਾਰਦਾ ਤੇਰੇ ਸਿਰ ਤੇ।
ਹੈ ਦਿਮਾਗ ਖਰਾਬ ਤੁਹਾਡਾ?
ਭਾਬੀ, ਤੂੰ ਪਰਾਂ ਆਇਆ ਕਰ।
ਮੇਰੀ ਗੱਲ ਸੁਣ ਲਓ, ਮੈਂ ਉਹਨਾਂ ਨੂੰ ਹਟਾਉਣ ਡਈ ਆ ਤੇ ਤੁਸੀਂ ਵਧੀਕੀਆਂ ਕਰਨੀਆਂ ਬੰਦ ਕਰ ਦਿਓ। ਮੈਂ ਤੁਹਾਨੂੰ ਪੰਜਾਬੀ ਚ ਸਮਝਾਦਾ ਆ, ਕੋਈ ਤੁਹਾਡੀ ਤਮੀਜ਼ ਹੈ ਕਿਸੇ ਦੇ ਘਰ
ਜ਼ਬਰਦਸਤੀ ਨਹੀਂ ਕਰਾ ਸਕਦੇ ਤੁਸੀਂ।
ਅਸੀਂ ਰਹਿਣਾ ਹੀ, ਤੂੰ ਗੱਲ ਕਰ।
ਆਣ ਕੇ ਦੁਆਲੇ ਹੋਣਾ?
ਉਹ ਭਾਬੀ ਭਾਬੀ ਨੂੰ ਡਾਲ ਦਿੰਦਾ ਗਾੜੀ ਗੱਲ ਕਰਨੀ।
ਕਿਹੜੀ ਗੱਲ ਕਰੇ?
ਮੈਂ ਕਰਨਾ, ਚਲੋ ਬਾਹਰ, ਚਲੋ
ਕੋਈ ਗੱਲ
ਆ ਦੱਸ ਕੀ ਆ?
ਚਲੋ
ਨਹੀਂ ਕਰਨੀ।
ਕੀ ਆ ਦੱਸ?
ਚਲੋ ਬਾਹਰ, ਚਲੋ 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 ਬਾਹਰ, ਚਲੋ ਚਲੋ ਬਾਹਰ, ਚਲੋ
ਕੀ ਆ ਦੱਸ? ਭਾਬੀ, ਚਲੋ ਚਲੋ, ਇੱਥੇ ਸਾਡਾ ਆਪਣਾ ਘਰ ਹੈ।
ਚਲੋ ਚਲੋ। ਇਹ ਗੱਲ ਸੁਣ ਲੈ, ਮੇਰੀ ਗੱਲ ਸੁਣ, ਚਲੋ ਬਾਹਰ ਚਲੋ।
ਮੇਰੀ
ਪਾਗਲ ਹੋ ਗਈ ਹੈ?
ਐਵੇਂ ਚੱਲੀਏ?
ਮੇਰੀ ਸੁਣ,
ਆਪਾਂ ਨਹੀਂ ਜਾਂਦੇ, ਆਪਾਂ ਇੱਥੇ ਹੀ ਰਹਿੰਦੇ।
ਚਲੋ, ਮੇਰੀ ਗੱਲ ਸੁਣੋ,
ਮੇਰੀ ਸੁਣ ਮੇਰੀ ਸੁਣੀ ਗੱਲ ਕੁੜੀਏ, ਤੂੰ ਇਹਦਾ ਨਿਕਲ ਤੈਨੂੰ ਬਾਹਰ
ਚਲੋ ਚਲੋ ਤੁਸੀਂ।
ਸਮਝਾ ਉਹਨਾਂ ਨੂੰ।
ਕਿੱਡਾ ਗੰਦ ਪਾਇਆ ਤੂੰ, ਬੰਦੇ ਮਰਵਾਉਣ ਨਹੀਂ ਆ ਹਿੱਸੇ ਲਾਉਂਦੀ ਤੂੰ। ਚੱਲ ਨਿਕਲ ਮੇਰੇ ਘਰੋਂ।
ਹੁਣ ਤੇ ਮੈਂ ਚੱਲੀ ਆ, ਪਰ ਮੈਂ ਹਿੱਸਾ ਲੈ ਕੇ ਜਾਊਂਗੀ।
ਹਿੱਸਾ ਤੈਨੂੰ ਦਊਂਗੀ। ਚੱਲ ਚੱਲ ਨਿਕਲ, ਇੱਕ ਵਾਰ ਨਿਕਲ ਤੈਨੂੰ।
ਦੇਖੀ, ਮੈਂ ਵੀ ਲੈ ਕੇ ਜਾਂਦੀ। ਹੁਣ ਤੇ ਮੈਂ ਚੱਲੀ ਆ, ਹੁਣ ਇੱਥੇ ਮਾਮਲਾ ਗਰਮ ਹੋ ਗਿਆ, ਹੁਣ ਮੈਂ ਚੱਲੀ ਬਸ। ਮਾਤਾ ਸੁਣ ਲੈ।
ਉਹ ਚੱਲ ਤੂੰ ਨਿਕਲ, ਇਹਨੂੰ ਖੰਗ ਨੂੰ ਨਾਲ ਨਿਕਲ ਚੱਲ।
ਜ਼ਬਰਦਸਤੀ ਕਿੱਥੇ ਵੜੋ?
ਮੇਰੀ ਗੱਲ ਸੁਣ ਲਾ ਹੁਣ।
ਗੱਲ ਸੁਣ, ਗੱਲ ਸੁਣੋ ਤੁਹਾਨੂੰ।
ਇੱਥੇ।
ਉਹ ਵੇਖ ਲੂੰਗਾ ਤੈਨੂੰ ਵੱਡੇ ਦਰਾਣੇ ਨੂੰ। ਆਹਾ, ਬਦਮਾਸ਼ ਬਣਿਆ ਬਣਾ ਇੱਥੋਂ ਦਾ।
ਵੇ ਲਈ ਤੇ ਵੇਖਣਾ ਵਾ।
ਤੂੰ ਮੈਨੂੰ ਵੀ ਨਹੀਂ ਜਾਣਦਾ ਜੇ, ਤੂੰ ਮੇਰੀ ਸ਼ਰੀਫੀ ਵੇਖੀ ਹੈ ਤੂੰ। ਮੈਂ ਦੱਸਾਂ, ਸਮਾਨ
ਸਮਾਨ ਚੁੱਕੋ ਤਾਂ ਨਿਕਲ ਉੱਥੋਂ, ਇੱਥੇ ਰਹਿਣ ਕਰਨਾ।
ਇਸ ਤਰ੍ਹਾਂ ਤੇਰੇ ਵਰਗੀਆਂ ਕੁੜੀਆਂ ਬੰਦੇ ਮਰਵਾਉਂਦੀਆਂ ਭੈਣਾਂ
ਚੁੱਕੋ, ਰਹਿਣਾ ਤੁਸੀਂ ਇੱਥੇ ਹੀ ਆ।
ਇੱਕ
ਭਰਾਵਾਂ
ਉਹ ਧੀ
ਮਿੰਟ
ਨੂੰ ਹਿੱਸੇ ਮੰਗਦੀਆਂ।
ਬਾਦੀ ਨਹੀਂ ਕੋਈ ਗੱਲ, ਰਹਿਣਾ ਇੱਥੇ ਹੀ ਆ ਅਸੀਂ।
ਤੇ ਚੁੱਪ ਚਪੀਤੇ ਹਿੱਸਾ ਦੇ ਦੋ ਨਾ ਸਾਨੂੰ, ਸਿਆਪਾ ਇੱਥੇ ਰਹਿਣ ਦੀ ਕੀ ਲੋੜ
ਆਹੋ, ਰਹਿਣਾ ਇੱਥੇ ਹੀ ਆ ਅਸੀਂ।
ਮੰਮੀ,
ਹੈ?
ਆਪਣੇ ਆਪਣੇ ਤੇ ਤੇਰੇ ਕੋਲ ਸਾਂਭੇ ਨਹੀਂ ਗਏ, ਹੁਣ ਸਾਡੇ ਹਿੱਸੇ ਵੱਲ ਤੇਰਾ ਧਿਆਨ ਹੋ ਗਿਆ।
ਬਸ ਕਰ। ਨਹੀਂ, ਮੇਰੀ ਮਾਤਾ ਦਾ ਬੀਪੀ ਬੂਪੀ ਨਾ ਵਧਾ ਕੇ ਜਾਈ, ਮੇਰੇ ਤੋਂ ਬੁਰਾ ਕੋਈ ਨਹੀਂ। ਨਾਲੇ ਮੇਰੀ ਗੱਲ ਸੁਣ ਲਾ, ਹੁਣ ਮਿਲ ਗਈ ਮੈਨੂੰ ਫੁੱਲ ਪਰਮਿਸ਼ਨ। ਆ ਫੜ ਆਪਣਾ ਟੈਚੀ ਤੇ ਚੱਲ ਨਿਕਲਦੀ ਹੋ।
ਛੱਡ ਮੇਰੀ ਬਾਂਹ, ਬਾਂਹ ਛੱਡ ਦੇ ਮੇਰੀ।
ਚੱਲ ਘਰ ਚੱਲ ਚੱਲ ਤੁਰ।
ਮਿਲ ਗਿਆ ਹੁਣ ਤੈਨੂੰ ਹਿੱਸਾ, ਫੜ।
ਭਾਬੀ ਕੀ ਮੇਰੀ ਮਾਤਾ, ਮੇਰੀ ਮਾਂ ਨੂੰ ਇਹਦੀ ਪਹਿਲੋਂ ਵਾ, ਤੇਰੀ ਬਾਅਦ ਚ ਆ।
ਇਹ ਪਿੱਛੋਂ ਲੈ ਕੇ ਆਈ ਆ, ਇਹ ਪਿੱਛੋਂ ਲੈ ਕੇ ਆਈ ਮਾਤਾ।
ਹੁਣ ਪਤਾ ਨਾ ਸਭ ਕੁਝ।
ਇਹ ਚੁੱਪ ਕਰੋ, ਕੀ ਕਵਰ ਵਾਲੀ ਪਾਈ ਆ ਮਾਂ? ਆ ਫੜ ਟੈਚੀ, ਚੱਲ ਚੱਲ ਕੁੜੀਏ, ਤੂੰ ਵੀ ਨਿਕਲ ਬਾਹਰ। ਚਲੋ ਚਲੋ, ਤੁਹਾਡਾ ਇੱਥੇ ਕੋਈ ਹਿੱਸਾ ਨਹੀਂ।
ਗੁਰਪ੍ਰੀਤ।
ਚਲੋ।
ਹੁਣ ਤੇ ਆਪਾਂ ਚੱਲੇ ਮਾਤਾ, ਫੇਰ ਆਵਾਂਗੇ। ਆਹੋ।
ਫਿਰ ਕੀ ਲੈਣਾ ਆਏਗੀ? ਇੱਥੇ ਨਹੀਂ ਕੱਖ ਵੀ ਹੈਗਾ ਤੇਰੇ ਉੱਤੇ। ਚੱਲ ਠੰਡੇ ਠੰਡੇ।
ਆ ਵੇਖ ਲੈ ਮਾਤਾ, ਜ਼ਬਰਦਸਤੀ ਧੱਕੇ ਨਾ ਵੜਦੇ ਫਿਰਦੇ ਘਰੇ ਅੰਦਰ।
ਗੰਦ ਪਾਇਆ ਆ। ਮੇਰੇ ਮੁੰਡੇ ਨੇ ਕਿਸ ਤਰ੍ਹਾਂ ਗਲੋਂ ਫੜਿਆ, ਉਹਨੂੰ ਸ਼ਰਮ ਨਹੀਂ ਆਈ ਵੀ ਮੇਰਾ ਭਰਾ ਤੇ ਮੈਂ ਮਰਵਾਉਣ ਲੈ ਆਈ ਆ।
ਮੰਮੀ, ਇੰਨੀ ਬਦਤਮੀਜ਼ ਕੁੜੀ ਹੈ ਨਾ ਤੁਹਾਡੀ, ਅੰਤਰੀ ਅਕਲ ਉਹਦੇ ਲਾਗੋਂ ਦੀ ਨਹੀਂ ਲੰਘੀ ਹੈਗੀ।
ਐਦਾਂ ਕਰਦੇ ਕਬਜ਼ੇ ਲੋਕੀ।
ਨਹੀਂ ਮੇਰੀ ਤੇ ਭੈਣਾ
ਇੰਨਾ ਕੁਝ ਹੋ ਗਿਆ, ਇਹ ਨਹੀਂ ਸੁਧਰੀ, ਅਜੇ ਵੀ ਹਿੱਸੇ ਮੰਗਦੀ ਪਈ ਆ।
ਨਹੀਂ, ਮੈਂ ਤੇ ਉਸ ਦਿਨ ਨੂੰ ਪਛਤਾਉਣੀ ਜਦੋਂ ਨੇ ਇਹਨੂੰ ਜੰਮ ਲਿਆ ਸੀ। ਮੈਂ ਇਹ ਐਡੀ ਕਲਹਿਣੀ ਨਿਕਲੀ ਆ ਤੇ ਬੰਦੇ ਮਰਵਾਉਂਦੀ।
ਇਹੋ ਜਿਹੀਆਂ ਹੁੰਦੀਆਂ ਵਾ ਜਿਹੜੀਆਂ ਵੀਹ ਵੀਹ ਘਰ ਬਰਬਾਦ ਕਰ ਦਿੰਦੀਆਂ ਵਾ।
ਚੱਲ ਹੁਣ ਆਊ ਤੇ ਨਾ।
ਨਹੀਂ, ਉਦੋਂ ਅਸੀਂ ਖਾਂਦੇ ਰਹੇ ਸਭ ਕੁਝ, ਉਦੋਂ ਇਹੋ ਖਾਂਦੇ ਰਹੇ ਆ ਨਾ। ਇਹਨਾਂ ਨੇ ਮਹਿਲ ਖੜੇ ਕੀਤੇ, ਗੱਡੀਆਂ 'ਚ ਇਹ ਘੁੰਮਦੇ ਰਹੇ ਆ। ਇਹਨਾਂ ਨੇ ਠੱਗੀਆਂ ਮਾਰੀਆਂ, ਅਸੀਂ ਨਹੀਂ ਮਾਰੀਆਂ ਜਿਹੜੇ ਸਾਡੇ ਹੱਡਾਂ 'ਚੋਂ ਕੱਢਣ ਨੂੰ ਫਿਰਨ ਡਈ ਆ।
ਇਹੋ ਜਿਹੀਆਂ ਭੈਣਾਂ ਹੁੰਦੀਆਂ ਵੇਲਾ ਬੰਦੇ ਮਰਵਾਉਂਦੀਆਂ ਲੜਾ ਲੜਾ ਕੇ।
ਜੇ ਸਾਰਾ ਗਵਾ ਲਿਆ ਤੇ ਹੁਣ ਸਾਡੀ ਵੱਲ ਆ ਗਿਆ ਧਿਆਨ ਹਿੱਸਾ ਲਓ।
ਬੜੀ ਸਾਡੀ ਦੋ ਕਿੱਲੇ 'ਚ ਕੋਠੀ ਆ ਨਾ, ਜਿਹੜਾ ਇਹਨੂੰ ਹਿੱਸਾ ਦੇ ਦਈਏ।
ਹਿੱਸੇ ਤੋਂ ਤਾਂ ਜ਼ਿਆਦਾ ਲੈ ਗਈ ਆ, ਰਹਿ ਕੀ ਗਿਆ?
ਇਹਨੇ ਛੱਡਿਆ ਕੀ ਸਾਡੇ ਕੋ ਅੱਗੇ?
ਚਲੋ ਮੁੜ ਕੇ ਨਹੀਂ ਆਉਂਦੀ ਹੁਣ ਸਿਆਪਾ ਨਹੀਂ। ਮੈਂ ਤਾਂ ਕਹਿੰਦਾ ਸੌਦਾ ਸੌਦਾ ਨਹੀਂ ਪਾਉਣਾ ਇਹਨੂੰ, ਕੱਖ ਨਹੀਂ, ਇਹਨੂੰ ਕੱਖ ਨਹੀਂ ਦੇਣਾ।
ਢਾਈ ਲੱਖ ਅਸੀਂ ਇਹਦੇ ਪਿੱਛੇ ਹੋਰ ਫੂਕ ਬੈਠੇ ਆ, ਅਸੀਂ ਕਿੱਥੋਂ ਪੂਰਾ ਕਰਨਾ ਵਾ?
ਨਿਕਲਣ ਦੋ, ਗਏ ਆ, ਠੰਡੇ ਠੰਡੇ ਗਾਂ।
ਮੰਮੀ, ਮੇਰੀ ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਜੇ ਇਹ ਫੇਰ ਤੁਹਾਨੂੰ ਕਿਤੇ ਮਿਲੀ ਜਾਂ ਇਸ ਘਰ ਚ ਆਈ ਤੇ ਤੁਹਾਡਾ ਦਿਲ ਮਾਂ ਬਣ ਕੇ ਪੱਗਰਿਆ ਨਾ, ਤੇ ਤੁਹਾਡੀ ਨੂੰਹ ਨੇ ਘਰ ਛੱਡ ਜਾਣਾ ਜੀ। ਇਹ ਮੇਰੀ ਵਾਰਨਿੰਗ ਆ ਮੰਮੀ, ਵਾਰਨਿੰਗ।
ਨਾ ਪੁੱਤ, ਜਿੰਨੀ ਅੱਜ ਮੇਰੇ ਪੁੱਤ ਨਾਲ ਕਰ ਗਏ ਆ ਨਾ, ਮੈਂ ਤੇ ਇਹਦੀ ਕਿਤੇ ਬਾਂਹ ਨਾ ਫੜੂ, ਤੂੰ ਛੱਡ ਕੇ ਉਂਗਲ ਨਾ ਫੜੂੰਗੀ। ਮੈਨੂੰ ਕੀ ਲੋੜ ਹੈ ਜਿੱਥੇ ਜਾਂਦੀ ਜਾਵੇ, ਮੈਂ ਆਪਣਾ ਘਰ ਸਾਂਭਣਾ। ਮੈਨੂੰ ਪੁੱਤ ਦੀ ਤੇ ਨੂੰਹ ਦੀ ਲੋੜ ਆ, ਨਾ ਕਿ ਧੀ ਜਵਾਈ ਦੀ।
ਮੰਮੀ, ਅੱਜ ਮੈਨੂੰ ਰੋਣ ਆਉਣ ਡਿਆ ਵਾ। ਉਹ ਇਸ ਘਰ ਦੀ ਧੀ ਆ। ਜੋ ਕੁਛ ਹੋ ਗਿਆ ਨਾ, ਇਹ ਹੋਣਾ ਨਹੀਂ ਚਾਹੀਦਾ ਮੰਮੀ, ਬਹੁਤ ਗਲਤ ਹੋਇਆ ਵਾ। ਪਰ ਅਸੀਂ ਕੀ ਕਰਦੇ, ਅਸੀਂ ਤਾਂ ਮਜਬੂਰ ਹੋ ਗਏ। ਮੰਮੀ, ਤੁਹਾਡੇ ਸਾਹਮਣੇ ਆ, ਉੱਥੋਂ ਉੱਠ ਕੇ ਜਦੋਂ ਕਹਿਣ ਦੇ ਬੰਦਿਆਂ ਵਾਂਗੂ ਚੱਲ ਜਾਓ, ਉੱਥੋਂ ਉੱਠ ਕੇ ਅਲਮਾਰੀ ਖੋਲਣ ਪੈ ਗਏ ਆ। ਇਹ ਤੇ ਜੋ ਮਰਜ਼ੀ ਕਰ ਸਕਦੇ ਇੱਥੇ, ਇਹ ਗੁੰਡਾਗਰਦੀ ਕਰਨ ਆਈ ਇੱਥੇ ਘਰ ਵਾਲੇ ਨੂੰ ਲੈ ਕੇ।
ਚੱਲ ਕੋਈ ਨਹੀਂ ਪੁੱਤ, ਤੂੰ ਠੰਡੀ ਹੋ, ਚਲੇ ਗਏ ਆ, ਤੂੰ ਨਾ ਟੈਨਸ਼ਨ ਲੈ। ਹੁਣ ਨਹੀਂ ਇਹਦਾ, ਜੇ ਨੱਕ ਵਾਲੇ ਹੋਣਗੇ ਨਾ ਤੇ ਵੜਨਗੇ ਨਾ ਇੱਥੇ।
ਉਹ ਜਿਹਾ ਉਹ ਗਿੱਜਾ ਲੋਕਾਂ ਨਾਲ ਠੱਗੀਆਂ ਮਾਰਨ, ਇੱਥੇ ਨਹੀਂ ਵੱਜਣੀਆਂ ਬੜੀਆਂ। ਅਸੀਂ ਬੜਾ ਬੜਾ ਆਪਣਾ ਆਪ ਲਟਾਤਾ। ਚੱਲ ਆਓ ਤੁਸੀਂ ਵੀ, ਬਹੁਤ ਪਾਣੀ ਧਾਣੀ ਲਿਆਵਾਂ।
ਬੋਲ ਪਾ, ਫੁੱਟ ਲੈ ਹੁਣ ਮੂੰਹ, ਸਾਰਾ ਸਿਆਪਾ ਹੀ ਤੇਰਾ ਹੈ।
ਸਿਆਪਾ ਕਾਹਦਾ ਵਾ? ਤੂੰ ਵਿੱਚ ਤੇਰੀ ਜ਼ਬਾਨ ਆਪਣੀ ਹੈ, ਤੂੰ ਬਕੜਵਾ ਵਿੱਚ ਵਿੱਚ ਕਰਦੀ ਹੁੰਦੀ ਆ ਆਪਾਂ ਹੈਂ।
ਹੁਣ ਕਿੱਥੇ ਜਾਵਾਂਗੇ, ਹੁਣ ਕਿੱਥੇ ਜਾਵਾਂਗੇ, ਦੱਸ ਮੈਨੂੰ।
ਕੋਈ ਨਹੀਂ, ਕੱਢ ਲੈਨੇ ਕੋਈ ਹੱਲ।
ਜਿੱਤੇ ਨਾ ਸ਼ਰਾਬਾਂ ਸ਼ਰੂਬਾ ਪੀਂਦਾ ਰਿਹਾ ਨਾ, ਜਿਹੜੀਆਂ ਫਰਜ਼ੀ ਕੰਪਨੀਆਂ ਖੋਲੀਆਂ ਈ, ਉਹਨਾਂ ਨੂੰ ਪੁੱਛ ਲੈ ਕਿ ਯਾਰ ਦੋਸਤ ਕੋਈ ਬਣਿਆ ਹੋਏਗਾ ਤੇਰਾ, ਉੱਥੇ ਚੱਲ ਜਾਂਦੇ ਆ।
ਨਹੀਂ ਕੀਤਾ ਮੈਂ ਫੋਨ, ਉਹ ਵੀ ਨਹੀਂ ਫੋਨ ਚੁੱਕਦੇ ਹੁਣ।
ਹੁਣ ਕਿੱਥੋਂ ਚੁੱਕਣਾ ਹੈ? ਜਦੋਂ ਸਾਨੂੰ ਲੋੜ ਪਈ, ਹੁਣ ਕਿੱਥੇ ਚੁੱਕਣਾ ਤੇਰੇ ਯਾਰਾਂ ਦੋਸਤਾਂ ਨੇ? ਲੁਟਾਂਦਾ ਰਿਹਾ ਉੱਥੇ ਉਹਨਾਂ ਦੇ ਪੈਸੇ, ਫ੍ਰੀ ਸ਼ਰਾਬਾਂ ਪਿਲਾਉਂਦਾ ਰਿਹਾ, ਹੁਣ ਉਹਨਾਂ ਨੇ ਵੀ ਨੀ ਤੇਰੇ ਕੰਮ ਆਉਣਾ, ਵੇਖ ਲੈ ਹੁਣ ਮੈਨੂੰ ਵੀ ਧੱਕੇ ਮਰਵਾਉਂਦਾ ਪਿਆ।
ਚੱਲ ਬਹੁਤਾ ਬੋਲ ਨਾ, ਮੇਰਾ ਦਿਮਾਗ ਨਾ ਖਰਾਬ ਕਰ ਹੁਣ। ਚੱਲ ਚੁੱਪ ਕਰ ਹੁਣ, ਗਲੀ 'ਚ ਮੇਲਾ ਲਾਉਣ ਦੀ ਆ, ਚੱਲ।
ਮੇਲਾ ਲਾਂਦੀ ਪਈ ਆ, ਪੂਰੇ ਸਮਾਜ 'ਚ ਮੇਲਾ ਲਾਤਾ ਤੂੰ ਜਿਹੜਾ।
ਹਾਂਜੀ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਏਗਾ। ਜੋ ਕੁਝ ਹੋਇਆ ਨਾ, ਹੋਣਾ ਨਹੀਂ ਸੀ ਚਾਹੀਦਾ, ਪਰ ਕੀ ਕਰੀਏ, ਉਹਨਾਂ ਨੇ ਸਾਨੂੰ ਮਜਬੂਰੀ ਇੰਨਾ ਕਰਤਾ ਸੀ। ਮੇਰੀ ਗੱਲ ਸੁਣੋ, ਜੇ ਤੁਸੀਂ ਉਦਾਸ ਹੋ ਗਏ ਨਾ ਤੇ ਉਧਰ ਮੰਮੀ ਜੀ ਦਾ ਕੀ ਬਣੂਗਾ? ਚਲੋ ਉਹਨਾਂ ਨੂੰ ਹੌਸਲਾ ਦਈਏ। ਉੱਠੋ ਤਾਂ, ਆ ਜਾਓ, ਵੇਖੋ ਤਾਂ ਸਹੀ ਰੋਣ ਡਏ ਆ। ਮੰਮੀ, ਤੁਸੀਂ ਠੀਕ ਹੋ? ਮੰਮੀ ਜੀ, ਮੈਂ ਸਮਝ ਸਕਦੀ ਹਾਂ ਕਿ ਤੁਹਾਡੀ ਧੀ ਆ ਉਹ, ਤੁਹਾਡੇ ਤੇ ਇਸ ਟਾਈਮ ਕੀ ਬੀਤਦੀ ਹੋਊਗੀ। ਤੁਸੀਂ ਉਹਨੂੰ ਜਨਮ ਦਿੱਤਾ ਵਾ, ਪਾਲਿਆ ਪੋਸਿਆ ਵਾ, ਪਰ ਵੇਖੋ ਨਾ, ਅਸੀਂ ਵੀ ਆਪਣੀ ਜਗ੍ਹਾ ਗਲਤ ਨਹੀਂ ਹੈਗੇ। ਜਦੋਂ ਕੋਈ ਇੰਨੇ ਕਮੀਨੇ ਕੰਮ ਕਰਨ ਲੱਗ ਪਏ ਨਾ, ਤੇ ਉਹਨੂੰ ਥੋੜਾ ਬਹੁਤਾ ਜਲਵਾ ਵਿਖਾਉਣਾ ਹੀ ਪੈਂਦਾ। ਮੰਮੀ, ਅੱਜ ਅਸੀਂ ਇਹਨਾਂ ਨੂੰ ਪਨਾਹ ਦੇ ਦਿੰਦੇ ਨਾ ਇੱਥੇ, ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਕਿ ਅਸੀਂ ਕਿੱਦਾਂ ਦੇ ਕੰਮ ਕਰਨੇ ਆ?
ਪੁੱਤ, ਉਹ ਤੇ ਮੈਂ ਸੋਚਣ ਡਈ ਆ ਵੀ ਜੇ ਕਿਤੇ ਰਾਣੇ ਨਾਲ ਆਹ ਹਾਲਤ ਨਾ ਨਾ ਅੱਜ ਕਰਦੇ, ਕਿਤਨਾ ਹੱਥੀਂ ਪਏ ਮੇਰੇ ਪੁੱਤ ਦੇ, ਇੱਥੋਂ ਫੜਿਆ ਉਹਨੇ। ਪੁੱਤ, ਹੋ ਸਕਦਾ ਮੇਰਾ ਕਿਤੇ ਦਿਲ ਪਿਘਲ ਜਾਂਦਾ, ਪਰ ਇਹ ਕੁਛ ਵੇਖ ਕੇ ਤੇ ਮੈਂ ਤਾਂ ਮਾਰੀ ਗਈ ਆ।
ਮੰਮੀ ਵੇਖ ਲਓ, ਮ- ਉਹ ਮੇਰੀ ਭੈਣ ਆ, ਮੈਂ ਉਹਦੇ ਵੱਲ ਜਾਂਦਾ ਨਾ ਜਦੋਂ ਵੀ, ਮੈਂ ਉਹਨੂੰ ਪੁੱਛੇ ਤੋਂ ਬਿਨਾਂ ਕਦੀ ਪਾਣੀ ਦਾ ਗਲਾਸ ਨਹੀਂ ਫੜਿਆ ਕਦੀ ਇੱਥੋਂ ਹੀ। ਤਾਂ ਵੇਖ ਲਾ, ਆਹ ਸੋਨੂੰ ਸਿੱਧਾ ਧੱਕੇ ਨਾਲ ਜਾ ਕੇ ਅੰਦਰ ਵੜ ਗਿਆ, ਅਲਮਾਰੀਆਂ ਖੋਲਣ ਲੱਗ ਗਿਆ।
ਮੰਮੀ, ਮਤਲਬ ਨਹੀਂ ਬਣਦਾ ਉਹਨਾਂ ਦਾ ਇਦਾਂ ਕਰਨ ਦਾ। ਜਦੋਂ ਇੱਥੇ ਇੱਕ ਵਾਰੀ ਮਨਾ ਕਰਤਾ ਵਾ ਕਿ ਅਸੀਂ ਤੁਹਾਨੂੰ ਨਹੀਂ ਰੱਖ ਸਕਦੇ, ਫਿਰ ਧੱਕਾ ਕਰਕੇ ਹਿੱਸੇ ਮੰਗਣੇ, ਫਿਰ ਸਿੱਧਾ ਜਾ ਕੇ ਅਲਮਾਰੀ ਖੋਲ ਕੇ ਕੱਪੜੇ ਰੱਖਣ ਡਿਆ ਵਾ। ਹਿੰਮਤ ਵੇਖੋ ਇਹਨਾਂ ਦੀ।
ਇਹ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ ਬੰਦੇ ਦਾ? ਆਹ ਕੀ ਗੱਲਾਂ ਹੋਈਆਂ?
ਮੰਮੀ, ਕਿੱਥੇ ਕਿੱਥੇ ਅਸੀਂ ਘਾਟਾ ਖਾਈਏ ਇਹਨਾਂ ਦੇ ਪਿੱਛੇ, ਕਿੱਥੇ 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 ਰੋਲ ਲਿਆ ਇਹਨੇ।
ਪੁੱਤ, ਮੈਨੂੰ ਪਤਾ ਵਾ ਮੈਂ ਇੱਕ ਮਾਂ ਵਾਂ, ਮੈਂ ਉਹਦੇ ਨਾਲ ਕੀ ਕੀਤਾ ਵਾ, ਪਰ ਪਰ ਪੁੱਤ ਉਹਦੀਆਂ ਹਰਕਤਾਂ ਵੇਖ ਕੇ ਮੈਨੂੰ ਵੀ ਗੁੱਸਾ ਆ ਗਿਆ। ਹੋ ਸਕਦਾ ਸੀ ਮੈਂ ਕਿਤੇ ਆਖ ਦਿੰਦੀ ਵੀ ਚੱਲ ਪੁੱਤ ਤੁਸੀਂ ਰਹਿ ਪੋ, ਕੋਈ ਗੱਲ ਨਹੀਂ, ਪਰ ਜੋ ਹਾਲ ਕਰਕੇ ਗਈ ਆ ਪੁੱਤ, ਇਹ ਤੇ ਰੋਜ਼ ਦੀ ਕਲੇਸ਼ ਹੋਣੀ ਸੀ, ਕਿਸੇ ਨਾ ਕਿਸੇ ਗੱਲ ਦਾ ਸਰੀਕਾ ਬਣ ਜਾਂਦਾ ਘਰ 'ਚ।
ਮੰਮੀ ਜੀ,
ਪਰ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਹੁਣ ਤੁਹਾਡੇ ਨਾਲ ਆ। ਮੈਂ ਹੁਣ ਉਹਨਾਂ ਦੀ ਨਹੀਂ, ਤੁਹਾਡੀ ਆ। ਮੇਰੇ ਨੂੰਹ ਪੁੱਤ ਖੁਸ਼ ਰਹਿਣ, ਮੈਂ ਉਹਨਾਂ ਨੂੰ ਕੀ ਕਰਨਾ, ਜੋ ਕੀਤੀਆਂ ਭੁਗਤਣ।
ਮੰਮੀ ਮੰਮੀ ਜੇ ਸਹੀ ਹੁੰਦੀ ਨਾ ਤੇ ਮੈਂ ਉਹਨੂੰ ਰੱਖਣਾ ਸੀ ਘਰ 'ਚ, ਮੈਂ ਉਹਨੂੰ ਕਿਤੇ ਨਹੀਂ ਸੀ ਭੇਜਣਾ। ਉਹਦੇ ਕਹਿਣ ਦੀ ਵੀ ਲੋੜ ਨਹੀਂ, ਜੋ ਹੈਲਪ ਕਹਿੰਦੀ ਨਾ ਅਸੀਂ ਦੋਵਾਂ ਜੀਆਂ ਨੇ ਕਰਨੀ ਸੀ। ਪਰ ਇਹਨਾਂ ਨੇ ਜੋ ਕੁਝ ਸਾਡੇ ਨਾਲ ਕਰਤਾ ਹੈ ਨਾ, ਇਹ ਮਾਫ ਕਰਨ ਯੋਗ ਨਹੀਂ ਹੈਗਾ ਮੰਮੀ।
ਤੇ ਪੁੱਤ ਉਹਨਾਂ ਗਲਤੀਆਂ ਹੀ ਬਹੁਤ ਕੀਤੀਆਂ, ਰਹਿੰਦੀ ਖੁੰਦੀ ਉਹ ਅੱਜ ਕਰਕੇ ਆ। ਹਲੇਮੀ ਨਾ ਆਉਂਦੇ, ਕੋਈ ਹੱਥ ਪੱਲਾ ਜੋੜਦੇ ਜਾ ਕੇ ਤੇ ਮਾਂ ਤੁਹਾਨੂੰ ਆਂਦੇ, ਮਾਂ ਨੂੰ ਆਂਦੇ।
ਉਹੀ ਤੇ ਗੱਲ ਹੈ ਨਾ, ਅੱਜ ਅੱਜ ਆਣ ਕੇ ਹੱਥ ਜੋੜਦੇ, ਮਾਫੀ ਮੰਗਦੇ ਕਿ ਸਾਡੇ ਕੋਲ ਜੋ ਗਲਤੀਆਂ ਹੋਈਆਂ ਵਾ ਨਾ ਸਾਨੂੰ ਮਾਫ ਕਰ ਦਿਓ, ਤੇ ਅੱਗੇ ਤੋਂ ਅਸੀਂ ਇਦਾਂ ਨਹੀਂ ਕਰਦੇ, ਤੇ ਅਸੀਂ ਤੁਹਾਡੇ ਘਰ 'ਚ ਸਾਨੂੰ ਰਹਿਣ ਦੀ ਥੋੜੀ ਜਿਹੀ ਜਗ੍ਹਾ ਚਾਹੀਦੀ ਹੈ।
ਪੁੱਤ, ਮੇਰਾ ਵੀ ਦਿਲ ਪਿਘਲ ਜਾਣਾ ਸੀ ਕਿ ਉਹ ਧੀ ਆ, ਮੈਂ ਮਾਂ ਵਾਂ, ਪਰ ਜਿਹੋ ਜਿਹੀਆਂ ਗੱਲਾਂ ਕਰ ਗਏ ਆ, ਹੁਣ ਤੇ ਨਾ ਮਾਂ ਤੇ ਨਾ ਜਵਾਈ ਤੇ ਨਾ ਉਹ ਧੀ।
ਮੰਮੀ, ਗੱਲ ਕਰਨ ਦਾ ਕੋਈ ਢੰਗ ਹੁੰਦਾ ਮੰਮੀ, ਇੰਨਾ ਪੱਥਰ ਦਿਲ ਕੋਈ ਨਹੀਂ ਹੁੰਦਾ ਕਿ ਉਹ ਪਿਘਲੇ ਨਾ।
ਪਹਿਲਾਂ ਤੇ ਮੈਂ ਨਹੀਂ, ਸਾਰਾ ਕਸੂਰ ਮੇਰੀ ਕੁੜੀ ਦਾ, ਤੇ ਉਹ ਜਵਾਈ ਦੀਆਂ ਕਰਤੂਤਾਂ ਵੇਖ ਲਾ, ਉਹ ਤੇ ਉਹਦੇ ਤੋਂ ਵੀ ਲੰਘ ਗਿਆ।
ਮੰਮੀ, ਜੇ ਜਵਾਈ ਚੰਗਾ ਹੁੰਦਾ ਨਾ ਤੇ ਕੁੜੀ ਇੱਥੋਂ ਤੱਕ ਜਾਂਦੀ ਵੀ ਨਾ। ਉਹਨੂੰ ਡਰ ਹੁੰਦਾ ਛਿੱਤਰ ਦਾ, ਉਹਨੂੰ ਡਰ ਹੀ ਕੋਈ ਨਹੀਂ ਆ, ਕਿਉਂਕਿ ਜਵਾਈ ਤੇ ਉਹ ਤੋਂ ਵੱਧ ਆ।
ਤੇ ਭੈਣਾ, ਪਹਿਲੇ ਦਿਨੋਂ ਕੁੜੀ ਵੀ ਇਸ ਤਰ੍ਹਾਂ ਦੀ ਆ, ਤੇ ਰਹਿੰਦੀ ਖੁੰਦੀ ਉਹਦੇ ਨਾਲ ਲੱਗ ਕੇ ਤੇ ਉਹ ਵੀ ਉਸ ਤਰ੍ਹਾਂ ਦੀ ਹੋ ਗਈ।
ਪੱਥਰ ਦਿਲ ਤੇ ਉਹਨੇ ਮੈਨੂੰ ਫੜਾ ਦਿੱਤਾ ਵਾ। ਉਹਦੀਆਂ ਹਰਕਤਾਂ ਹੀ ਇਦਾਂ ਦੀਆਂ ਸੀ। ਨਹੀਂ ਤਾਂ ਛੋਟੇ ਛੋਟੇ ਹੁੰਦੇ ਸੀ, ਮੈਂ ਕੋਈ ਵੀ ਚੀਜ਼ ਲੈਣੀ ਸੀ ਨਾ ਤੇ ਆਪਣੀਆਂ ਭੈਣਾਂ ਨੂੰ ਜ਼ਰੂਰ ਲੈ ਕੇ ਦਿੰਦਾ ਹੁੰਦਾ ਸੀ ਨਾਲ। ਪਰ ਅੱਜ ਜੋ ਜੋ ਉਹਨਾਂ ਨੇ ਕੀਤਾ ਨਾ, ਮੈਂ ਇਹਨੂੰ ਘਰੋਂ ਕੱਢਣ ਤੇ ਮਜਬੂਰ ਹੋ ਗਿਆ, ਕਿਉਂਕਿ ਉਹਦੀਆਂ ਹਰਕਤਾਂ ਹੀ ਇਦਾਂ ਦੀਆਂ ਸੀ। ਸੱਚੀ ਮੇਰੇ ਦਿਲ ਨੂੰ ਬਿਲਕੁਲ ਵੀ।
ਚੱਲ ਕੋਈ ਨਹੀਂ ਪੁੱਤ, ਤੂੰ ਦਿਲ ਨਾ ਹੌਲਾ ਕਰ।
ਮੰਮੀ, ਪਰ ਫਿਰ ਵੀ ਬੜਾ ਹੀ ਮਨ ਨੂੰ ਪਤਾ ਨਹੀਂ ਕੀ ਹੋਣ ਡਿਆ, ਮੈਂ ਦੱਸ ਨਹੀਂ ਸਕਦੀ।
ਉਹਨਾਂ ਦੀ ਤੇ ਉਹ ਗੱਲ ਪੁੱਤ ਹੋ ਗਈ, ਜਿਸ ਤਰ੍ਹਾਂ ਦਾ ਬੀਜਿਆ ਹੁਣ ਉਸ ਤਰ੍ਹਾਂ ਦਾ ਹੀ ਵੱਢਣਗੇ। ਹੁਣ ਇਹਦੇ ਵਿੱਚ ਨਾ ਤੂੰ ਕੁਛ ਕਰ ਸਕਦਾ, ਨਾ ਇਹ ਕਰ ਸਕਦੀ, ਨਾ ਮੈਂ ਹੀ ਕਰ ਸਕਦੀ ਹਾਂ।
ਜੋ ਕੁਝ ਇੱਥੇ ਹੋਇਆ ਨਾ, ਉਹ ਹੋਣਾ ਨਹੀਂ ਸੀ ਚਾਹੀਦਾ ਰਿਸ਼ਤਿਆਂ 'ਚ। ਮੰਮੀ, ਤੁਹਾਨੂੰ ਪਤਾ ਇਹੋ ਤੇ ਰਿਸ਼ਤੇ ਹੁੰਦੇ ਨੇ ਭੈਣ ਭਰਾਵਾਂ ਦੇ ਵਰਤਣ ਵਾਲੇ। ਇਹ ਥੋੜੀ ਕਿ ਜਦ ਬੰਦਾ ਵਿਆਹਿਆ ਜਾਂਦਾ ਵਾ ਤੇ ਉਦੋਂ ਬਸ ਪੈਸੇ ਦਾ ਹੋ ਕੇ ਰਹਿ ਜੇ, ਕੋਈ ਆਪਸੀ ਕੋਈ ਮੇਲ ਮਿਲਾਪ ਕੋਈ ਚੀਜ਼ ਨਹੀਂ ਹੁੰਦਾ। ਉਹੋ ਹੀ ਭਰਾ ਵਾ ਜਿਹਦੀ ਉਂਗਲੀ ਫੜ ਕੇ ਤੁਰਨਾ ਸਿੱਖੀ ਸੀ ਉਹ।
ਤੇ ਪੁੱਤ ਮਾਵਾਂ ਵੀ ਨਹੀਂ ਮਾੜੀਆਂ ਹੁੰਦੀਆਂ, ਜੇ ਕਿਤੇ ਚੱਜ ਸਵਾਦ ਨਾ ਆਉਂਦੀ, ਕਿਤੇ ਛੁੱਟੀਆਂ ਰਹਿਣ ਆਉਂਦੀ, ਹੁਣ ਮੈਂ ਗੱਲ ਨਾ ਲਾਉਂਦੀ। ਉਹ ਤੇ ਸਿੱਧਾ ਤੁਹਾਡੇ ਗਲ ਹੀ ਪੈ ਗਏ ਤੇ ਉਹਨੂੰ ਮੈਂ ਕੀ ਗੱਲ ਨਾ ਲਾਉਣਾ ਸੀ।
ਮੰਮੀ, ਜਦੋਂ ਰਿਸ਼ਤਿਆਂ ਦੇ ਵਿੱਚ ਧੋਖੇ ਹੋਣ ਲੱਗ ਜਾਣ ਨਾ, ਜਦੋਂ ਆਪਣਾ ਖੂਨ ਹੀ ਦਗਾ ਕਰ ਜਾਵੇ ਨਾ, ਤੇ ਸੱਚੀ ਬੰਦਾ ਹੌਲੀ ਹੌਲੀ ਦੂਰ ਹੀ ਹੋ ਜਾਂਦਾ ਵਾ। ਕੀ ਕਰੇ, ਇਹੋ ਜਿਹੇ ਰਿਸ਼ਤੇ ਰੱਖ ਕੇ ਕਰਨ ਨੂੰ ਦਿਲ ਵੀ ਨਹੀਂ ਕੁਝ ਕਰਦਾ। ਇਹਨਾਂ ਚੰਗਾ ਤਾਂ ਪਰਾਂ ਹੀ ਹੋ ਜਾਏ ਬੰਦਾ।
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਿਓ, ਅਸੀਂ ਦੋਨੇ ਜਾਣੇ ਤੁਹਾਡੇ ਨਾਲ ਆ। ਬਾਕੀ ਤੁਸੀਂ ਜਿੱਦਾਂ ਕਹੋਗੇ ਨਾ, ਉਦਾਂ ਹੀ ਹੋਊਗਾ। ਅਸੀਂ ਤੁਹਾਡੇ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦੇ, ਪਰ ਆਓ ਇਹਨਾਂ ਨੂੰ ਇੰਨੇ ਕੁ ਤਾਰੇ ਵਿਖਾਉਣੇ ਬਹੁਤ ਜ਼ਰੂਰੀ ਸੀ।
ਇਹਨਾਂ ਨੂੰ ਪਤਾ ਅਕਲ ਹੀ ਫੇਰ ਆਉਣੀ ਆ।
ਬਸ ਸਮਝੋ ਗੱਲ ਨੂੰ। ਮੰਮੀ, ਚਾਹ ਬਣਾ ਕੇ ਲਿਆਵਾਂ?
ਲੈ ਆ ਪੁੱਤ, ਜੀਤ ਕਰਦਾ ਨਹੀਂ।
ਤੁਸੀਂ ਠੀਕ ਹੋ?
ਠੀਕ ਹੈ ਪੁੱਤ ਮੈਂ।
ਚੱਲ ਮੈਂ ਦਵਾਈ ਲਿਆ ਕੇ ਦਿੰਨੀ ਆ ਡਾਕਟਰ ਕੋਲ, ਬੀਪੀ ਚੈੱਕ ਕਰਦੀ।
ਜੋ ਕੁਛ ਅੱਜ ਹੋਇਆ ਨਾ, ਹੋਣਾ ਨਹੀਂ ਚਾਹੀਦਾ। ਵੇਖੋ, ਤਿੰਨ ਬੂਟੇ ਲਾਏ, ਤਿੰਨ ਮੇਰੇ ਬੱਚੇ। ਮੈਨੂੰ ਹੁਣ ਐ ਲੱਗਦਾ ਵੀ ਜਿਸ ਤਰ੍ਹਾਂ ਇੱਕ ਬੂਟਾ ਮੇਰਾ ਵੱਖ ਹੋ ਗਿਆ। ਇੱਕ ਮਾਂ ਦਾ ਦਿਲ ਹੀ ਪੁੱਛਿਆ ਜਾਂਦਾ ਜਦੋਂ ਧੀਆਂ ਪੁੱਤਾਂ 'ਚ ਦਰਾੜ ਪੈ ਜੇ ਤੇ ਮਾਂ ਕੀ ਕਰ ਸਕਦੀ? ਕੁਛ ਵੀ ਨਹੀਂ ਕਰ ਸਕਦੀ। ਇੱਕ ਰੋਣ ਤੋਂ ਸਿਵਾ ਮਾਂ ਕੋਲ ਕੁਛ ਨਹੀਂ ਰਹਿ ਜਾਂਦਾ। ਪਰ ਧੀਆਂ ਪੁੱਤਾਂ ਨੂੰ ਵੀ ਅਕਲ ਚਾਹੀਦੀ ਆ, ਸਵਾਦ ਦੇ ਕੰਮ ਕਰਨ, ਰਲ ਕੇ ਰਹਿਣ, ਇੱਕ ਦੂਜੇ ਨਾਲ ਧੋਖਾ ਨਾ ਕਰਨ। ਇਹੋ ਧੋਖੇ ਰਿਸ਼ਤੇ ਤੜਵਾ ਦਿੰਦੇ ਆ। ਆ ਮੈਨੂੰ ਟੁੱਟਦਾ ਦਿਸ ਗਿਆ, ਪਤਾ ਨਹੀਂ ਉਹ ਕਿਹੜਾ ਵੇਲਾ ਆਊ ਜਦੋਂ ਇਹ ਰਿਸ਼ਤੇ ਫੇਰ ਜੁੜਨਗੇ। ਅਜੇ ਇੱਕ ਵਾਰਾਂ ਤੇ ਮੈਂ ਹਾਰ ਕੇ ਬਹਿ ਗਈ ਆ। ਅੱਛਾ ਭੈਣ ਜੀ, ਮੈਂ ਚਾਹ ਵੀ ਪੀ ਲਈ ਆ ਤੇ ਪਾਣੀ ਪੀ ਲਿਆ। ਹੁਣ ਮੈਨੂੰ ਤੁਸੀਂ ਛੁੱਟੀ ਦਿਓ ਤੇ ਮੈਂ ਜਾਵਾਂ।
ਭੈਣ ਜੀ, ਕਿਉਂ ਜਾਣਾ? ਬਹੁ ਹੋ ਜੇ, ਕੋਈ ਗੱਲ ਨਹੀਂ, ਸ਼ਾਮਾਂ ਤੱਕ ਰਵੋ। ਤੁਸੀਂ ਉੱਥੇ ਬੁਟੀਕ ਤੇ ਜਾ ਕੇ ਕੀ ਕਰਨਾ? ਤੁਸੀਂ ਇੱਥੇ ਰਹੋ। ਮੈਂ ਸ਼ਮ ਉਹਨੂੰ ਵਿਮਲ ਨੂੰ ਫੋਨ ਕਰਕੇ ਇੱਥੇ ਬੁਲਾ ਹੀ ਲੈਂਦੀ, ਉਹਨੇ ਘਰੇ ਹੀ ਆ ਜਾਣਾ। ਭੈਣ ਜੀ, ਇੱਕ ਗੱਲ ਮੈਂ ਤੁਹਾਡੇ ਕੋਲ ਪੁੱਛਾਂ, ਕੀ ਗੱਲ ਹੈ, ਤੁਸੀਂ ਉਦਾਸ ਕਿਉਂ ਜੇ? ਦੱਸੋ ਤਾਂ ਸਹੀ। ਉਤਰਾ ਤੁਸੀਂ ਮੈਨੂੰ ਕਹਿੰਦੇ ਜੇ ਕਿ ਮੈਂ ਤੁਹਾਡੀ ਕੁੜਮਣੀ, ਮੈਂ ਤੁਹਾਡੀ ਭੈਣ ਹੈਗੀ ਆ। ਮੈਨੂੰ ਤਾਂ ਦੱਸੋ ਗੱਲ ਕੀ ਆ? ਉਤਰਾ ਤੁਸੀਂ ਕਦੀ ਇਕੱਲੇ ਨਹੀਂ ਆਏ, ਅੱਜ ਇਕੱਲੇ ਆਏ ਜੇ, ਕੋਈ ਨਾ ਕੋਈ ਗੱਲ ਜ਼ਰੂਰ ਆ। ਦੱਸੋ ਭੈਣ ਜੀ, ਦੱਸੋ ਮੈਨੂੰ ਕੀ ਗੱਲ ਹੈ?
ਗੱਲ ਕੀ ਭੈਣ ਜੀ, ਕੱਲ ਗੁਰਪ੍ਰੀਤ ਆਈ, ਨਾਲ ਉਹ ਘਰ ਵਾਲਾ ਉਹਦਾ ਉਹ ਸੋਨੂੰ, ਉਹਨਾਂ ਦਾ ਤਾਂ ਭੈਣ ਜੀ ਸਭ ਕੁਛ ਹੀ ਵਿਕ ਗਿਆ, ਘਰ ਵੀ ਵਿਕ ਗਿਆ, ਗੱਡੀਆਂ ਵੀ ਵਿਕ ਗਈਆਂ।
ਸੋਨੂ। ਹਾਂ।
ਉਹ ਤੇ ਸਮਾਨ ਭੈਣ ਜੀ ਲੈ ਕੇ ਤੇ ਸਾਡੇ ਘਰ ਆ ਗਏ ਰਹਿਣ।
ਹਾਂਜੀ ਭੈਣ ਜੀ, ਵਿਮਲ ਨੇ ਮੈਨੂੰ ਦੱਸਿਆ ਸੀ, ਅਖਬਾਰ ਦੇ ਵਿੱਚ ਆਇਆ ਸੀ ਕਿ ਸਰਕਾਰ ਨੇ ਜਿਹੜੀਆਂ ਚੀਜ਼ਾਂ ਇਹਨਾਂ ਦੀ ਬਣੀਆਂ ਸਾਰੀਆਂ ਜ਼ਬਤ ਕਰ ਲੈਣੀਆਂ। ਉਹ ਜ਼ਬਤ ਕਰ ਲਈਆਂ ਉਹਨਾਂ ਨੇ?
ਉਹਨਾਂ ਨੇ ਭੈਣ ਜੀ ਜ਼ਬਤ ਕਰ ਲਈਆਂ। ਪਰ ਵੇਖੋ, ਮੈਂ ਵੀ ਇੱਕ ਮਾਂ ਹਾਂ, ਮੈਂ ਉਹਨੂੰ ਰੱਖ ਸਕਦੀ ਹਾਂ। ਮੇਰਾ ਜੀ ਨਹੀਂ ਕਰਦਾ ਉਹਨੂੰ ਘਰੋਂ ਕੱਢਣ ਨੂੰ, ਪਰ ਉਹਨੇ ਉਹਦੇ ਘਰ ਵਾਲੇ ਨੇ ਹਰਕਤ ਹੀ ਇਹੋ ਜਿਹੀ ਕੀਤੀ ਵੀ ਰਣਜੀਤ ਦੇ ਗਲ ਹੀ ਪੈ ਗਿਆ।
ਹਾਂ ਹਾਏ।
ਉਹਦੇ ਤੇ ਭੈਣ ਜੀ ਧੌਣੋਂ ਫੜ ਲਿਆ। ਅਸੀਂ ਤੇ ਰਲ ਮਿਲ ਕੇ ਆਪਣਾ ਮੁੰਡਾ ਬਚਾਇਆ, ਤੇ ਉਹ ਜਿਹੜੀ ਮੇਰੀ ਕੁੜੀ ਆ, ਉਹਦੀ ਤੁਹਾਨੂੰ ਪਤਾ ਅੱਗੇ ਗਿੱਠ ਜ਼ੁਬਾਨ। ਮਾਂ ਮਾਂ ਕੋ ਲੈ ਲਾਂਗੇ, ਮਾਂ ਕੋ। ਭੈਣ ਜੀ ਤੁਸੀਂ ਸਿਆਣੇ ਜੇ, ਮਾਂ ਕਿਸ ਤਰ੍ਹਾਂ ਦਊ ਧੀਆਂ ਪੁੱਤਾਂ ਨੂੰ ਛੱਡ ਕੇ? ਮੇਰਾ ਜੋ ਸਭ ਕੁਛ ਆ, ਇਹਨਾਂ ਨੂੰ ਇਹਨਾਂ ਦੇ ਥਾਂ ਦਿੱਤਾ, ਵੇਖੋ ਕਿੰਨਾ ਦਿੱਤਾ। ਹੁਣ ਵੀ ਅਸੀਂ ਇਹਨੂੰ ਛਡਾ ਲਿਆ। ਬਿਮਲ ਕੋ ਜਿਹੜੇ ਪੈਸੇ ਆਏ ਉਹ ਵੀ ਇਹਨੂੰ ਲਾਤੇ। ਅਸੀਂ ਆਪਣੇ ਫਿਰ ਉਸੇ ਹੀ ਥਾਂ ਤੇ ਮੁੜ ਕੇ ਆ ਗਏ ਗਰੀਬੀ 'ਚ ਹੀ। ਅਸੀਂ ਆਖਿਆ ਚਲੋ ਦਿਹਾੜੀ ਤੋਂ ਪਵਾਂਦਾ ਕਰਕੇ ਆਪਾਂ ਮੰਮੀ ਆਪਣਾ ਟਾਈਮ ਸਾਰ, ਪਰ ਹੁਣ ਉਹ ਦੋ ਜੀ ਫੇਰ ਆ ਗਏ, ਨਾਲੇ ਉਹ ਆ ਗਏ, ਨਾਲੇ ਉਹ ਸਾਡੇ ਗਲ ਪੈਂਦੇ ਆ। ਭੈਣ ਜੀ ਮੇਰੇ ਪੁੱਤ ਨੂੰ ਮਾਰਨ ਪੈ ਗਿਆ। ਦੱਸੋ ਮੈਂ ਇਹਨਾਂ ਨੂੰ ਕਿਸ ਤਰ੍ਹਾਂ ਘਰ ਰੱਖਾਂ?
ਭੈਣ ਜੀ, ਗੱਲ ਤੁਹਾਡੀ ਸਹੀ ਹੈ। ਮਾਂ ਜਿਹੜੀ ਹੈ ਨਾ, ਫਸ ਜਾਂਦੀ ਬੱਚਿਆਂ ਦੇ ਵਿੱਚ, ਉਹ ਕੀ ਕਰ ਸਕਦੀ ਹੈ? ਮਾਂ ਮਜਬੂਰ ਹੁੰਦੀ ਆ, ਉਹਦਾ ਵੀ ਦਿਲ ਕਰਦਾ ਮਦਦ ਕਰਨ ਨੂੰ, ਪਰ ਜਦੋਂ ਬੱਚੇ ਹੀ ਹਰਕਤਾਂ ਇਸ ਤਰ੍ਹਾਂ ਦੀਆਂ ਕਰਦੇ ਆ, ਮਾਂ ਉੱਥੇ ਕੁਝ ਨਹੀਂ ਕਰ ਸਕਦੀ। ਮਾਂ ਨੂੰ ਨਹੀਂ ਕੋਈ ਸਮਝ ਸਕਦਾ। ਭੈਣ ਜੀ, ਸੋਨੂ ਨੇ ਬਹੁਤ ਹਰਕਤਾਂ ਮਾੜੀਆਂ ਕੀਤੀਆਂ। ਆ ਕੀ ਲੋੜ ਪਈ ਸੀ ਆ ਝਮੇਲਿਆਂ ਚ ਆਉਣ ਦੀ? ਮੈਂ ਸਮਝਦੀ ਹੁੰਦੀ ਸੀ ਕਿ ਬੜੇ ਚੰਗੇ ਬੰਦੇ ਆ, ਬੜੇ ਚਾਰ ਪੈਸੇ ਵਾਲੇ ਆ, ਸਾਰੀ ਜਗ੍ਹਾ ਇਹਨਾਂ ਦੀ ਬੱਲੇ ਬੱਲੇ ਹੁੰਦੀ ਆ, ਜਿੱਡੀ ਇਹ ਧੋਸ ਦਿੰਦਾ। ਭੈਣ ਜੀ, ਪਰ ਉਹਨੇ ਦੋ ਨੰਬਰ ਦੇ ਕੰਮ ਕੀਤੇ ਸਾਰੇ।
ਨਾ ਭੈਣ ਜੀ ਉਹ ਆਪ ਡੱਕਿਆ ਰਿਹਾ ਤੇ ਨਾ ਉਹ ਕੁੜੀ ਨੂੰ ਡੱਕਿਆ ਗੁਰਪ੍ਰੀਤ ਨੂੰ। ਉਹ ਵੀ ਸਾਰੇ ਪੁੱਠੇ ਕੰਮ ਹੀ ਕਰਦੀ ਰਹੀ। ਵੇਖ ਲਓ ਸਾਨੂੰ ਕਿੱਥੋਂ ਤੱਕ ਪਹੁੰਚਾਤਾ। ਤੇ ਜਿਹੜਾ ਉਹ ਆਪ ਵਾ, ਉਹ ਉਹ ਵੀ ਉਦੋਂ ਵੀ ਵੱਧ ਨਿਕਲਿਆ। ਉਹਨੂੰ ਸਮਝਾਉਣ ਦੀ ਬਜਾਏ ਉਹ ਵੀ ਉਸੇ ਚਾਟੇ ਲੱਗ ਗਿਆ। ਹੁਣ ਭੈਣ ਜੀ ਆਪਣਾ ਸਭ ਕੁਝ ਵਿਕ ਗਿਆ ਤੇ ਸਾਡੇ ਘਰ ਆਣ ਕੇ ਬਹਿਣ ਦਾ ਮਤਲਬ ਕੀ ਹੈ? ਮੈਂ ਕਿਸ ਤਰ੍ਹਾਂ ਭੈਣ ਜੀ ਉਹਨਾਂ ਦੀ ਮਦਦ ਕਰ ਸਕਦੀ? ਜਿੰਨੇ ਜੋਗੀ ਹਾਂ ਮੈਂ ਕੀਤੀ, ਹੁਣ ਗਾਂਹ ਨਹੀਂ ਮੈਂ ਕਰ ਸਕਦੀ।
ਭੈਣ ਜੀ, ਧੰਨ ਤੁਸੀਂ ਮਾਂ ਜੇ ਭੈਣ ਜੀ। ਕੋਈ ਵੀ ਮਾਂ ਬੱਚਾ ਜਿੰਨਾ ਮਰਜ਼ੀ ਗਲਤ ਹੋਵੇ, ਆਪਣੇ ਬੱਚੇ ਦੀ ਗਲਤੀ ਨਹੀਂ ਕੱਢਦੀ, ਪਰ ਤੁਸੀਂ ਜਿੱਥੇ ਗੁਰਪ੍ਰੀਤ ਗਲਤ ਹੈ, ਤੁਸੀਂ ਉਹਦੀ ਗਲਤੀ ਕੱਢਣ ਡਏ ਜੇ ਕਿ ਮੇਰੀ ਧੀ ਗਲਤ ਆ, ਲੋਕਾਂ ਨਾਲ ਠੱਗੀਆਂ ਠੋਰੀਆਂ ਕਰਦੀ ਆ। ਭੈਣ ਜੀ, ਜੇ ਤੁਸੀਂ ਕਹਿੰਦੇ ਜੇ ਤੇ ਉਹਨੂੰ ਸਾਡੇ ਘਰ ਛੱਡ ਜਾਓ, ਮੈਂ ਰੱਖ ਲਵਾਂਗੀ ਭੈਣ ਜੀ।
ਨਾ ਭੈਣ ਜੀ, ਤੁਹਾਡੇ ਘਰ ਕਿਸ ਤਰ੍ਹਾਂ ਛੱਡਦਾ? ਸਾਡੇ ਨਾਲ ਇੰਨੀ ਕੀਤੀ, ਮੇਰੀ ਢਿੱਡੋਂ ਜੰਮੀ ਨੇ ਇੰਨੀ ਕੀਤੀ, ਤੇ ਤੁਸੀਂ ਕੀ ਲੱਗਦੇ ਉਹਦੇ ਗਾਂਹ ਤੁਸੀਂ ਸੋਚਿਓ। ਉਹ ਭੈਣ ਜੀ ਇਸ ਲਾਇਕ ਨਹੀਂ ਉਹਨਾਂ ਨੂੰ ਕੋਈ ਸਹਾਰਾ ਦੇਵੇ। ਉਹ ਬੜੇ ਤਾਂ ਚਲੇ ਗਏ।
ਪਰ ਭੈਣ ਜੀ,
ਉਹਨਾਂ ਵਿੱਚ ਕਮੀਨਾਪਨ ਆ ਗਿਆ। ਜੇ ਤੁਸੀਂ ਆਏ ਜੇ, ਰਹਿਣ ਆਏ ਜੇ, ਹਲੇਮੀ ਨਾ ਕੂਓ ਬਹੁ ਉੱਠ ਕੇ ਤੇ ਅਸੀਂ ਉਹ ਕਮਰਾ ਮੱਲਣਾ ਜਾ ਕੇ ਬਾਰੀਆਂ ਖੋਲਣ ਡੈ ਪਏ, ਮੁੰਡੇ ਨੂੰ ਧੌਣੋਂ ਫੜ ਲਿਆ। ਜੇ ਅਸੀਂ ਨਾ ਨੂੰਹ ਸੱਸ ਹੁੰਦੀਆਂ ਤੇ ਸਾਡੇ ਤੇ ਮੁੰਡੇ ਨੂੰ ਸੱਟ ਲਾ ਜਾਣੀ ਨਾ। ਕੀ ਤਾਂ ਸੱਟ ਲਾਉਣੀ, ਉਹ ਅਹ, ਕੁਰਸੀ ਮਾਰਨ ਲੱਗਾ ਸਿਰ ਦੇ ਵਿੱਚ ਭੈਣ ਜੀ, ਭਾਵੇਂ ਸੱਟ ਜ਼ਿਆਦਾ ਲੱਗ ਜਾਂਦੀ। ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਗਰਮੀ ਆ, ਇੱਕ ਭੈਣ ਜੀ ਬੰਦੇ 'ਚ ਵੀ ਕੁਛ ਨਹੀਂ ਹੈਗਾ। ਮੇਰਾ ਪੁੱਤ ਤੇ ਅੱਗੇ ਵਿਚਾਰਾ ਤੁਹਾਨੂੰ ਪਤਾ ਐਦਾਂ।
ਪਰ ਭੈਣ ਜੀ, ਜੇ ਇੰਨਾ ਕੁਝ ਕੀਤਾ ਹੈ ਤੇ ਜੇ ਕਿਸੇ ਨੂੰ ਵੀ ਦੋਵਾਂ 'ਚ ਕੁਝ ਹੋ ਜਾਂਦਾ ਤੇ ਫੇਰ?
ਫਿਰ ਦੁੱਖ ਤੇ ਫਿਰ ਮੈਨੂੰ ਹੀ ਹੋਣਾ ਸੀ, ਉਹਦਾ ਵੀ ਹੋਣਾ ਸੀ, ਉਹਦਾ ਵੀ ਹੋਣਾ ਸੀ, ਪਰ ਮੇਰੇ ਪੁੱਤ ਨੇ ਹੱਥ ਨਹੀਂ ਚੁੱਕਿਆ।
ਪਰ ਭੈਣ ਜੀ, ਉਹ ਤਾਂ ਸਾਰੀਆਂ ਗੱਲਾਂ ਠੀਕ ਆ, ਆ ਗੁਰਪ੍ਰੀਤ ਹਿੱਸਾ ਕਾਹਦਾ ਮੰਗਣ ਡਈ ਆ?
ਘਰ ਦਾ ਜਿਹੜਾ ਕੋਈ ਮਾਸਾ ਭੁਰਾ ਰਹਿ ਗਿਆ ਨਾ ਸਾਡੀ ਮਾੜੀ ਮੋਟੀ ਛੱਤ, ਉਹਦਾ ਹਿੱਸਾ ਮੰਗਣ ਡਈ ਹੈ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ, ਜਿੰਨੇ ਜੋਗੇ ਹੋਵਾਂਗੇ ਤੁਹਾਡੀ ਮਦਦ ਕਰਾਂਗੇ। ਜਦੋਂ ਦਾ ਵਿਮਲ ਨੂੰ ਇਹ ਸਾਰੀ ਗੱਲਾਂ ਦਾ ਪਤਾ ਲੱਗਾ, ਵਿਮਲ ਬਹੁਤ ਜ਼ਿਆਦਾ ਪਰੇਸ਼ਾਨ ਆ ਤੇ ਸਾਡੇ ਕੋਲ ਵਿਮਲ ਦੀ ਪਰੇਸ਼ਾਨੀ ਨਹੀਂ ਵੇਖੀ ਜਾਂਦੀ, ਨਾ ਹੀ ਕੋ ਰਾਜੂ ਕੋ ਵੇਖੀ ਜਾਂਦੀ ਆ। ਇਹ ਹੁਣ ਰਾਜੂ ਨੇ ਕੱਲ ਦਾ ਕਿਹਾ, ਮੈਂ ਕਿਸੇ ਨਾਲ ਗੱਲ ਕਰਕੇ ਤੇ ਜਿਹੜੀ ਜ਼ਮਾਨਤ ਦੇ ਤੌਰ ਤੇ ਰਜਿਸਟਰੀ ਰੱਖੀ ਆ, ਉਹ ਕਿਸੇ ਢੰਗ ਨਾਲ ਮੈਂ ਰਜਿਸਟਰੀ ਵਾਪਸ ਲੈਣਾ ਭੈਣ ਜੀ।
ਤੇ ਭੈਣ ਜੀ ਅੱਗੇ ਵੀ ਤੁਸੀਂ ਇੰਨੀ ਇੰਨੀ ਮਦਦ ਕੀਤੀ, ਹੁਣ ਸਾਡੀ ਫੇਰ ਜੀ ਹੋਰ ਤੁਸੀਂ ਮਦਦ ਸਾਡੀ ਕਿੰਨੀ ਕੁ ਕਰੋਗੇ? ਅਸੀਂ ਤੇ ਸਾਨੂੰ ਤੇ ਮਜਬੂਰ ਕੀਤਾ ਉਹਨਾਂ ਨੇ, ਜਿਹੜਾ ਹੈਗਾ ਉਹਨਾਂ ਤੇ ਲਾ ਦਿੰਦੇ, ਫੇਰ ਅਸੀਂ ਫੇਰ ਨੰਗੇ ਤੇ ਨੰਗੇ। ਹੁਣ ਆਹ ਹਿੱਸਾ ਦਿਓ, ਜੇ ਮੈਨੂੰ ਇੱਥੇ ਨਹੀਂ ਰਹਿਣ ਦੇਣਾ ਹਿੱਸਾ ਦਿਓ। ਮੈਂ ਕਿਹਾ ਤੂੰ ਵੀ ਫਿਰ ਲੈ ਕੇ ਵੇਖੀ, ਪਰ ਤੂੰ ਮੇਰੀ ਧੀ ਤੇ ਮੈਂ ਵੀ ਤੇਰੀ ਮਾਂ ਵਾਂ।
ਭੈਣ ਜੀ ਵੇਖੋ, ਉਹ ਧੀ ਤੁਹਾਡੀ ਆ, ਵਿਮਲ ਦੀ ਭੈਣ ਆ, ਸਾਨੂੰ ਤੁਸੀਂ ਜਿਤਨਾ ਕਹੋਗੇ ਨਾ ਉਤਨਾ ਹੀ ਕਰਾਂਗੇ। ਜੇ ਭੈਣ ਜੀ ਕਿਸੇ ਮਦਦ ਦੀ ਲੋੜ ਹੋਵੇ ਤੇ ਸਾਨੂੰ ਜ਼ਰੂਰ ਦੱਸਿਓ। ਬਾਕੀ ਭੈਣ ਜੀ, ਤੁਸੀਂ ਸਾਡੇ ਕੋਲ ਗੱਲਾਂ ਨਾ ਲੁਕਾਇਆ ਕਰੋ, ਸਾਨੂੰ ਦੱਸਿਆ ਕਰੋ। ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ ਜਾਓ ਭੈਣ ਜੀ।
ਵੇਖੋ ਭੈਣ ਜੀ, ਹੈ ਤੇ ਗੁਰਪ੍ਰੀਤ ਵੀ ਮੇਰੀ ਧੀ ਆ ਤੇ ਵਿਮਲ ਵੀ, ਤੇ ਫਰਕ ਵੇਖੋ ਕਿੰਨਾ।
ਉਹ ਕਿਸ ਤਰ੍ਹਾਂ ਦੀ ਆ ਤੇ ਉਹ ਕਿਸ ਤਰ੍ਹਾਂ ਦੀ ਆ। ਉਹਨੇ ਗਰੀਬੀ ਕੱਟ ਕੇ ਵੀ ਆਪਣਾ ਘਰ ਸਟੈਂਡ ਤੇ ਕਰ ਲਿਆ। ਇਹਨਾਂ ਕੋਲ ਹੁੰਦਿਆਂ ਸੁੰਦਿਆਂ ਵੀ ਇਹਨਾਂ ਸਭ ਕੁਝ ਜਾਲ ਲਿਆ, ਨਾਲ ਸਾਨੂੰ ਵੀ ਲਾਤਾ ਬੰਨੇ ਚੰਗੇ ਭਲੇ ਰੋਟੀ ਖਾਂਦਿਆਂ ਨੂੰ। ਤੁਹਾਡੇ ਕੋਲ ਵੀ ਭੈਣ ਜੀ ਕਿੰਨੀ ਕੁ ਮਦਦ ਲੈ ਲਾਂਗੇ। ਤੁਹਾਡਾ ਦਿਲ ਬਹੁਤ ਵੱਡਾ, ਪਰ ਮੈਂ ਹੁਣ ਤੁਹਾਡੇ ਕੋਲ ਮਦਦ ਇੰਨੀ ਨਹੀਂ ਲੈ ਸਕਦੀ।
ਕਿਉਂ ਭੈਣ ਜੀ, ਤੁਸੀਂ ਫਰਕ ਸਮਝਦੇ ਜੇ? ਮੈਂ ਤੁਹਾਨੂੰ ਕਦੀ ਕੁੜਮਣੀ ਨਹੀਂ ਮੰਨਿਆ, ਤੁਸੀਂ ਮੇਰੇ ਭੈਣ ਜੇ। ਜਿਸ ਤਰ੍ਹਾਂ ਭੈਣਾਂ ਭੈਣਾਂ ਇੱਕ ਦੂਜੇ ਦੀ ਮਦਦ ਕਰਦੀਆਂ, ਤੁਸੀਂ ਮੈਨੂੰ ਦੱਸੋ। ਮੈਂ ਤਾਂ ਸਗੋਂ ਭੈਣ ਜੀ ਐਸ ਗੱਲੋਂ ਬੜੀ ਖੁਸ਼ ਆ ਕਿ ਸ਼ੰਮੀ ਨੇ ਆਪਣਾ ਸੁਭਾਅ ਬਦਲ ਲਿਆ। ਜਿਸ ਤਰ੍ਹਾਂ ਦੀ ਉਹ ਗੁਰਪ੍ਰੀਤ ਮਗਰ ਲੱਗ ਕੇ ਹੋ ਗਈ ਸੀ ਨਾ, ਹੁਣ ਭੈਣ ਜੀ ਉਹ ਘਰ ਨੂੰ ਜੋੜਨ ਦੀਆਂ ਗੱਲਾਂ ਕਰਦੀ। ਜਦੋਂ ਸ਼ੰਮੀ ਦੀ ਤੇ ਵਿਮਲ ਦੀ ਆਪਸ ਚ ਗੱਲ ਹੁੰਦੀ ਹੈ ਨਾ, ਸ਼ੰਮੀ ਹਮੇਸ਼ਾ ਵਿਮਲ ਕੋ ਮਾਫੀ ਮੰਗਦੀ ਰਹਿੰਦੀ ਹੈ। ਦੀਦੀ, ਮੇਰੇ ਕੋ ਬਹੁਤ ਵੱਡੀ ਗਲਤੀ ਹੋਈ ਆ, ਮੈਨੂੰ ਮਾਫ ਕਰ ਦਿਓ।
ਭੈਣ ਜੀ, ਸ਼ੰਮੀ ਨਹੀਂ ਇਸ ਤਰ੍ਹਾਂ ਦੀ। ਗੁਰਪ੍ਰੀਤ ਨੇ ਚੁੱਕ ਚੁੱਕ ਕੇ ਵਿਮਲ ਦੇ ਖਿਲਾਫ, ਸਾਡੇ ਖਿਲਾਫ ਇਸ ਤਰ੍ਹਾਂ ਦੀ ਕੀਤਾ। ਮੇਰੀ ਨੂੰਹ ਨਹੀਂ ਇਸ ਤਰ੍ਹਾਂ ਦੀ। ਚਲੋ ਫੇਰ ਵੀ ਉਹਨੇ ਧੋਖਾ ਖਾਧਾ, ਉਹਨੂੰ ਸਮਝ ਆ ਗਈ ਵੀ ਮੈਂ ਕਿੱਥੇ ਗਲਤ ਆ ਤੇ ਕਿੱਥੇ ਸਹੀ ਹਾਂ।
ਚਲੋ ਭੈਣ ਜੀ, ਤੁਸੀਂ ਚੁੱਪ ਕਰੋ, ਮੈਂ ਵੇਖਦੀ। ਬੈਠੋ ਤੁਸੀਂ, ਮੈਂ।
ਠੀਕ।